ਥੋੜਾ ਕਰਾ ਲਓ ਆਓ ਆਓ ਆਜੋ ਲਗਭਗ ਹਰ ਹਲਕੇ ਦੇ ਵਿੱਚ ਉਹ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ ਰੇ ਆ ਜਿਹਦੇ ਚ ਬਰਨਾਲੇ ਦੇ ਵਿੱਚ ਨਵ ਲਾਇਬ੍ਰੇਰੀਆਂ ਨੇ ਤੇ ਅੱਜ ਸੈਣੇ ਆ ਤੇ ਨਾਲ ਆ ਨਾਲ ਆ ਵਿੱਚ ਵਰਚੁਅਲ ਮਹਿਲ ਕਲਾਂ ਦੀਆਂ ਚਾਰ ਨੇ ਤੇ ਨਾਲ ਨਾਲ ਜਿਹੜਾ ਆਪਣਾ ਬਦੌੜਾ ਹਲਕਾ ਉਹਦੀਆਂ ਚਾਰ ਨੇ ਤੇ ਸਿਲੇਬਸ ਦੀਆਂ ਕਿਤਾਬਾਂ ਵੀ ਇੱਥੇ ਇਹ ਵਾਲਾ ਹੋਣ ਗਿਆ ਬੱਚੇ ਆਪਣੀਆਂ ਕਿਤਾਬਾਂ ਘਰੋਂ ਲਿਆ ਕੇ ਲਿਆ ਕੇ ਇੱਥੇ ਪੜ੍ਹ ਸਕਦੇ ਤੇ ਨਾਲ ਪੂਰੀ ਦੁਨੀਆ ਦੀਆਂ ਜਿਹੜੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਜਿਹੜੀਆਂ ਨੌਲੇਜ ਦੀਆਂ ਕਿਤਾਬਾਂ ਨੇ ਕਿਉਂ ਕਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜ੍ਹਨ ਦਾ ਰੋਲਾ ਪੈਂਦਾ ਰਹਿੰਦਾ ਜਾਂ ਕੋ ਬੱਚੇ ਇੱਥੇ ਆ ਕੇ ਆਪਣੀ ਪੜਾਈ ਕਰ ਸਕਦੇ ਆਰ ਸਿੱਖਿਆ ਕ੍ਰਾਂਤੀ ਵੀ ਬੜੀਆ ਪ੍ਰਚਾਰ ਕੀਤਾ ਜਾ ਰਿਹਾ ਇਹਨਾਂ ਲਾਹਾ ਮਿਲੇਗਾ ਬੱਚਿਆਂ ਨੂੰ ਤੁਗਲ ਮਿਲੂਗਾ ਜੀ ਦੇਖੋ ਜੇ ਮਾਹੌਲ ਮਿਲ ਜੇ ਬੱਚੇ ਸਾਉਣ ਬੱਚਿਆਂ ਨੂੰ ਪੁੱਛਿਆ ਕੋਈ ਹਾਈਐਸਟ ਬੰਨ ਨੂੰ ਕਹਿੰਦਾ ਕੋਈ ਆਈਪੀਐਸ ਬੰਨ ਨੂੰ ਕਹਿੰਦਾ ਹੈਨਾ ਕੋਈ ਇੰਜੀਨੀਅਰ ਬੰਨ ਨੂੰ ਕਹਿੰਦਾ ਸੋ ਸੁਪਨੇ ਬੱਟੇ ਰੱਖਣੇ ਚਾਹੀਦੇ ਆ ਤੇ ਮੈਨੂੰ ਉਮੀਦ ਹੈ ਕਿ ਇਹ ਸਾਡੇ ਇਸ ਹਲਕੇ ਨੂੰ ਆਪਾਂ ਪਛੜਿਆ ਹੋਇਆ ਕਹਿੰਦੇ ਸੀ ਬਿਦਿਖ ਪੱਕੋ ਤੇ ਮੈਨੂੰ ਉਮੀਦ ਆ ਹੁਣ ਇਹ ਇਲਾਕਾ ਜਿਹੜਾ ਸਰ ਬਹੁਤ ਉਮੀਦ ਲੋਕਾਂ ਨੂੰ ਇਸ ਹਲਕੇ ਦੀ ਬਧੌੜ ਕਿ ਆਣ ਵਾਲੀ ਬਹੁਤ ਚੀਜ਼ਾਂ ਦੀ ਮੰਗਾਂ ਨੇ ਜਿਵੇਂ ਵੱਡੇ ਕਾਲਜ ਆ ਇੱਥੇ ਕੁੜੀਆਂ ਦੇ ਇੰਜੀਨੀਅਰ ਕਾਲਜ ਹਾਂਜੀ ਪਰ ਉਹ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਹੋਊਗੀ ਪੂਰੀ ਕਾਲਜਾਂ ਦੀ ਵੀ ਪਹਿਲਾ ਸੰਗਰੂਰ ਮੈਡੀਕਲ ਕਾਲਜ ਤੇ ਇਸ ਤੋਂ ਇਲਾਵਾ ਜਿਹੜਾ ਖੇਤਾਂ ਨੂੰ ਪਾਣੀ ਜਿਹੜਾ ਮਿਲਿਆ ਹੈ ਅ ਬਿਜਲੀ ਹੁਣ 10 ਲੱਖ ਰੁਪਏ ਦਾ ਹੈ ਹਰ ਇੱਕ ਪਰਿਵਾਰ ਨੂੰ ਸਿਹਤ ਬੀਮਾ ਬਿਨਾਂ ਕਿਸੇ ਫਾਰਮ ਤੋਂ ਬਿਨਾਂ ਕਿਸੇ ਅਜਿਹਾ ਜਿਵੇਂ ਕਿ ਬਿਚਾਵੇਂ ਕਿ ਕੀ ਸਗਾ ਦੇ ਕੇ ਜਾ ਰਹੇ ਹਾਂ ਦੇਖੋ ਸੈਣਾ ਰਸ ਸੰਸਦ ਮੈਂਬਰ ਵੇਲੇ ਤੁਸੀਂ ਕਾਫੀ ਗ੍ਰਾਂਟ ਵੈਲ ਦੇ ਹਜ਼ਾਰ ਤੇ ਦਿੱਤੀ ਸੀ ਤੇ ਹੁਣ ਸੰਸਦ ਮੈਂਬਰ ਸਾਹਿਬ ਖੜੇ ਕੁੜਿਆ ਖੜੇ ਨਹੀਂ ਕਿ ਸੰਸਦ ਮੈਂਬਰ ਸਾਹਿਬ ਆ ਕੇ ਨੇ 5 ਕਰੋੜ ਦੀ ਮੰਗ ਕੀਤੀ ਹੈ ਪੰਚਾਇਤ ਨਹੀਂ ਸੈਣਾ ਪੰਚਾਇਤ ਨਹੀਂ ਸਰਕਾਰ ਸਰ ਇੱਥੇ ਨਗਰ ਪੰਚਾਇਤ ਦਾ ਵੀ ਮੁੱਦਾ ਕਾਫੀ ਗਰਮਾਇਆ ਹੋਇਆ ਰਿਹਾ ਹੈ ਹਾਂ ਜੀ ਬਹੁਤ ਸੋਨਾ ਪੰਚਾਇਤ ਘਰ ਹੈ ਇੱਥੇ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਬੜਾ ਸ਼ਾਨਦਾਰ ਆ ਨਾਲੀ ਪੰਜਾਬ ਕਰ ਉਹ ਬੋਰਡ ਦੇ ਥੱਲੇ ਆਉਂਦੇ ਰਹੇ ਹਾਂ ਸੋ ਸਰ ਭਦੌੜ ਸਿਵਲ ਹਸਤਾਲ ਦੇ ਵਿੱਚ ਡਿਜੀਟਲ ਅਕ੍ਰਮ ਮਸ਼ੀਨ ਦੀ ਲੰਮੇ ਚਿਰ ਤੋਂ ਮੰਗ ਆ ਗਈ ਜੀ ਉਹ ਪੂਰੀ ਨਹੀਂ ਹੋ ਰਹੀ ਜੀ ਕਾਫੀ ਨੂੰ ਟਾਈਮ ਹੋ ਗਿਆ ਜੀ ਬਿਲਕੁਲ ਅਸੀਂ ਦੇਖੋ ਸਾਡੇ ਤਿੰਨੋਂ ਐਮਐਲਏ ਖੜੇ ਨੇ ਇਸ ਇਲਾਕੇ ਦੇ ਐਮਪੀ ਸਾਹਿਬ ਖੜੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਲਕ ਆਮ ਆਦਮੀ ਕਲੀਨ ਪੈਗਾ ਜੀ ਜੀ ਹੈ ਵੱਡੇ ਹਸਤਾਲ ਵੀ ਜਿਹੜੇ ਨੇ ਉਹ ਵੀ ਲੋਕਾਂ ਨੂੰ ਅਸੀਂ ਦੇਵਾਂਗੇ ਤਾਂ ਕਿ ਕਿਉਂਕਿ ਪਹਿਲਾਂ ਆਪਣੇ ਇਲਾਕੇ ਨੂੰ ਇਲਾਜ ਵਾਸਤੇ ਜ타 ਡੀਐਮਸੀ ਲੁਧਿਆਣਾ ਜਾਂ ਪਟਿਆਲੇ ਜਾਣਾ ਪੈਂਦਾ ਸੀ। ਕਈ ਵਾਰੀ ਟਾਈਮ ਬਹੁਤ ਕ੍ਰੂਸ਼ਲ ਹੁੰਨ ਤੋਂ ਉਸ ਵੇ ਸਰ ਜੀ ਬਲਾਕ ਸੰਤਰੀ ਜੋਂ ਕਰ ਰਹੇ ਹੋ ਉਹਨਾਂ ਨੇ ਦੇਣਾ ਚੈਨਾਉਂਸ ਬੈਠ ਹੋ ਜੀ ਜ਼ਿਲ੍ਹਾ ਸਰ ਜੀ ਹਰਮਨ ਦਰਵਾਸ ਤੋਂ ਧੰਕੀਆਂ ਨੂੰ ਲੈ ਕੇ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਕ੍ਰੇਸ ਕਰ ਲਿਆ ਜਿਹੜਾ ਉਹਨਾਂ ਦਾ ਨੰਬਰ ਹੈ ਜਿਹੜਾ ਜਿੱਥੋਂ ਹੀ ਮੇਲ ਆਈ ਹੈ ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਆਮ ਅਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਦੀ ਜਿਹਨੇ ਵੀ ਕੀਤੀ ਹੈ ਉਹਨੂੰ ਮਿਸਾਲੀ ਸਜਾਵਾਂ ਮਿਲਣਗੇ ਪੈਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਵੀ ਇਤਬੀਆਂ ਹਰ ਹਰ ਨੀਗਾਂ ਦੀਆਂ ਜੀ ਕੋਈ ਇਤਬੀ ਕਰੀ ਤੋਸ ਕਰੂਗਾ ਸਖਤ ਸਿਆਮਾ ਰੱਖਿਆ ਉਹਦੇ ਵਿੱਚ ਗੁਰੂ ਘਰ ਜਾਂ ਉਹਦੇ ਵਿੱਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਲੂਡ ਹੋਏ ਸੋ ਅਸੀਂ ਸਖਤੋ ਸਖਤ ਕਾਰਵਾਈ ਕਰਾਂਗੇ ਸਾਡੇ ਅਜੇ ਤਾਂ ਦਰਬਾਰ ਸਾਹਿਬ ਜਾਨਣਿਆ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ ਤੇ ਇੱਕ ਮੈਂ ਹੋ ਸਕਦਾ ਕਿ ਦਰਵਾਜ਼ਾ ਸਾਬ ਨੂੰ ਕੋਈ ਜਾਈ ਤਾਂ ਪਿੱਛੇ ਕੁਝ ਹੋ ਜਾਂਦੇ ਪਿੱਛੇ ਹੀ ਹੁੰਦੀ ਹੈ ਕਿ ਇਤਨ ਤੈਨ ਸਕੂਲ ਲੱਗਦੇ ਜੀ ਲੜਕੀਆਂ ਤੇ ਥੈਂਕ ਯੂ ਧੰਨਵਾਦ ਸਰ ਮੜਾ ਇੱਕ ਹਰ ਹਲਕੇ ਚ ਗ੍ਰਾਡੋ ਫਰਮਾਨਾ ਸਾਹਿਬ ਥੋੜਾ ਕੇਰਾ ਲਾ ਲੀਓਗੇ ਹੋਏ ਆਜੋ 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 ਲਗਭਗ ਹਰ ਹਲਕੇ ਦੇ ਵਿੱਚ ਉਹ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ ਰਹੇ ਆ ਜਿਹਦੇ ਚ ਬਰਨਾਲੇ ਦੇ ਵਿੱਚ ਨੌ ਲਾਇਬ੍ਰੇਰੀਆਂ ਨੇ ਤੇ ਅੱਜ ਸੈਣੇ ਆ ਤੇ ਨਾਲ ਨਾਲ ਅਜ ਵਰਚੁਅਲ ਮੈਲ ਕਲੰਦੀਚਾਰ ਨੇ ਤੇ ਨਾਲ ਨਾਲ ਜਿਹੜਾ ਆਪਣਾ ਬਦੌੜਾ ਹਲਕਾ ਉਹਦੀਚਾਰ ਨੇ ਤੇ ਸਿਲੇਬਸ ਦੀਆਂ ਕਿਤਾਬਾਂ ਵੀ ਇੱਥੇ ਅਵੇਲੇਬਲ ਹੋਣਗੀਆਂ ਬੱਚੇ ਆਪਣੀਆਂ ਕਿਤਾਬਾਂ ਘਰੋਂ ਲਿਆ ਕੇ ਲਿਆ ਕੇ ਇੱਥੇ ਪੜ ਸਕਦੇ ਤੇ ਨਾਲ ਪੂਰੀ ਦੁਨੀਆ ਦੀਆਂ ਜਿਹੜੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਜਿਹੜੀਆਂ ਨੌਲੇਜ ਦੀਆਂ ਕਿਤਾਬਾਂ ਨੇ ਕਿਉਂ ਕਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜਨ ਦਾ ਰੋਲਾ ਪੈਂਦਾ ਰਹਿੰਦਾ ਜਾਂ ਕੋਈ ਤਾਂ ਬੱਚੇ ਇੱਥੇ ਆ ਕੇ ਆਪਣੀ ਪੜਾਈ ਕਰ ਸਕਦੇ ਆਰ ਸਿੱਖਿਆ ਕ੍ਰਾਂਤੀ ਵੀ ਬੜੀ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਲਾਹਾ ਮਿਲੇਗਾ ਬੱਚਿਆਂ ਨੂੰ ਕੁਲ ਮਿਲੂਗਾ ਜੀ ਦੇਖੋ ਜੇ ਮਾਹੌਲ ਮਿਲ ਜੇ ਬੱਚੇ ਤਾਂ ਉਹਨਾਂ ਬੱਚਿਆਂ ਨੇ ਪੁੱਛਿਆ ਕੋਈ ਹਾਈਐਸਪਨ ਨੂੰ ਕਹਿੰਦਾ ਕੋਈ ਆਈਪੀਐਸ ਬਣਨ ਨੂੰ ਕਹਿੰਦਾ ਹੈਨਾ ਕੋਈ ਇੰਜੀਨੀਅਰ ਬਣਨ ਨੂੰ ਕਹਿੰਦਾ ਸੋ ਸੁਪਨੇ ਬੱਟੇ ਰੱਖਣੇ ਚਾਹੀਦੇ ਆ ਤੇ ਮੈਨੂੰ ਉਮੀਦ ਹੈ ਕਿ ਇਹ ਸਾਡੇ ਇਸ ਹਲਕੇ ਨੂੰ ਆਪਾਂ ਪਛੜਿਆ ਹੋਇਆ ਕਹਿੰਦੇ ਸੀ ਵੀ ਦੇਖ ਪੱਕੋ ਕਿ ਮੈਨੂੰ ਉਮੀਦ ਹੈ ਹੁਣ ਇਹ ਇਲਾਕਾ ਜਿਹੜਾ ਹੈ ਸਰ ਬਹੁਤ ਉਮੀਦ ਹੈ ਲੋਕਾਂ ਨੂੰ ਇਸ ਹਲਕੇ ਦੀ ਬਦੌੜ ਕਿ ਆਣ ਵਾਲੀ ਬਹੁਤ ਚੀਜ਼ਾਂ ਦੀ ਮੰਗਾਂ ਨੇ ਜਾਇ ਵਡੇ ਕਾਲਜ ਆ ਇਥੇ ਕੁੜੀਆਂ ਦੇ ਇੰਜੀਨੀਅਰਿੰਗ ਕਾਲਜ ਹਾਂਜੀ ਪਰ ਉਹ ਚੀਜ਼ਾਂ ਦੀ ਬਹੁਤ ਜ਼ਿਆਦਾ ਮੰਗ ਹੈ ਕਿ ਹੋਊਗੀ ਪੂਰੀ ਕਾਲਜਾਂ ਦੀ ਵੀ ਪਲੱਸ ਸੰਗਰੂਰ ਮੈਡੀਕਲ ਕਾਲਜ ਤੇ ਇਸ ਤੋਂ ਇਲਾਵਾ ਜਿਹੜਾ ਖੇਤਾਂ ਨੂੰ ਪਾਣੀ ਜਿਹੜਾ ਮਿਲੇ ਆ ਅ ਬਿਜਲੀ 91 ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਸੇਤ ਬੀਮਾ ਬਿਨਾਂ ਕਿਸੇ ਫਾਰਮ ਤੋਂ ਬਿਨਾਂ ਕਿਸੇ ਰਾਜੀ ਪੈਣਗੇ ਕਿ ਕਿਆ ਸਹਨੇ ਨੂੰ ਕੀ ਸਹਾਰ ਦੇ ਕੇ ਜਾ ਰਹੇ ਦੇਖੋ ਸੈਣਾ ਰਸਾਂਸਦ ਮੈਂਬਰ ਵਲੇ ਤੁਸੀਂ ਕਾਫੀ ਗ੍ਰਾਂਟਾਂ ਪਹਿਲੇ 1000000 ਦਿੱਤੀਆਂ ਸੀ ਤੇ ਹੁਣ ਸੰਸਦ ਮੈਂਬਰ ਸਾਹਿਬ ਖੜੇ ਕੋਲ ਆਖੜੇ ਨੇ ਸੰਸਦ ਮੈਂਬਰ ਸਾਹਿਬ ਆਖੜੇ ਨੇ 5 ਕਰੋੜ ਦੀ ਮੰਗ ਕੀਤੀ ਹੈ ਪੰਚਾਇਤ ਨੇ ਸੈਣਾ ਪੰਚਾਇਤ ਨੇ ਸਰ ਵਿਕਾਸ ਕਰ ਹਰ ਇੱਥੇ ਨਗਰਪਾਲਿਕਾ ਦਾ ਵੀ ਮੁੱਦਾ ਕਾਫੀ ਗਰਮਾਇਆ ਹੋਇਆ ਰਿਹਾ ਹੈ ਹਾਂਜੀ ਇਹ ਬਹੁਤ ਸੋਨਾ ਪੰਚਾਇਤ ਘਰ ਹੈ ਇੱਥੇ ਪਰ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਬੜਾ ਸ਼ਾਨਦਾਰ ਆ ਨਾ ਜਨਕਾਰਾ ਉਹ ਬੋਰਡ ਦੇ ਥੱਲੇ ਆਉਂਦੇ ਰਹੇ ਆ ਸੋ ਸਰ ਭਦੌੜ ਸਿਵਲ ਹਸਪਤਾਲ ਦੇ ਵਿੱਚ ਡਿਜੀਟਲ ਐਕਸ-ਰੇ ਮਸ਼ੀਨ ਦੀ ਲੰਮੇ ਚਿਰ ਤੋਂ ਮੰਗ ਆ ਗਈ ਜੀ ਉਹ ਪੂਰੀ ਨਹੀਂ ਹੋ ਰਹੀ ਜੀ ਕਾਫੀ ਇਹਨੂੰ ਟਾਈਮ ਹੋ ਗਿਆ ਜੀ ਬਿਲਕੁਲ ਅਸੀਂ ਦੇਖੋ ਸਾਡੇ ਤਿੰਨੋਂ ਐਮਐਲਏ ਖੜੇ ਨੇ ਇਸ ਇਲਾਕੇ ਦੇ ਐਮਪੀ ਸਾਹਿਬ ਖੜੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਲਕ ਆਮ ਆਦਮੀ ਕਲੀਨਿਕ ਤਿਆਗ ਹੈ ਜੀ ਜੀ ਹੈ ਨਾ ਵੱਡੇ ਹਸਪਤਾਲ ਵੀ ਜਿਹੜੇ ਨੇ ਉਹ ਵੀ ਲੋਕਾਂ ਨੂੰ ਅਸੀਂ ਦੇਵਾਂਗੇ ਤਾਂ ਕਿ ਕਿਉਂਕਿ ਪਹਿਲਾਂ ਆਪਣੇ ਇਲਾਕੇ ਨੂੰ ਇਲਾਜ ਵਾਸਤੇ ਜਤਾਂ ਡੀ ਐਮ ਸੀ ਲੁਧਿਆਣਾ ਜਾਂ ਪਟਿਆਲੇ ਜਾਣਾ ਪੈਂਦਾ ਸੀ। ਕਈ ਵਾਰੀ ਟਾਈਮ ਬਹੁਤ ਕ੍ਰਿਸ਼ਲ ਹੁੰਦੋ ਉਸ ਵੇ ਸਰ ਜੀ ਬਲਾਕ ਸੰਪਤੀ ਚੋਂ ਜਿਹੜਾ ਪ੍ਰਿੰਸੀਪਲ ਆਉਣ ਵਾਲੇ ਦਿਨ ਅਚਾਨਕ ਐਨਾਊਂਸਮੈਂਟ ਹੋ ਜੋ ਵੀ ਜ਼ਿਲ੍ਹਾ ਪਗ ਸਰ ਜਿਹੜੇ ਹਰਮਨ ਦਰਵਾਸਨ ਧਮਕੀਆਂ ਨੂੰ ਲੈ ਕੇ ਕਿ ਇਸ ਸਾਲ ਅਸੀਂ ਉਹਨਾਂ ਨੂੰ ਕੇਸ ਕਰ ਲਿਆ ਜਿਹੜਾ ਉਹਨਾਂ ਦਾ ਨੰਬਰ ਹੈ ਜਿਹੜਾ ਜਿੱਥੋਂ ਈਮੇਲ ਆਈ ਹੈ ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਆਵਾਂਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਦੀ ਜਿਹਨੇ ਵੀ ਕੀਤੀ ਹੈ ਉਹਨੂੰ ਮਿਸਾਲੀ ਸਜ਼ਾਾਂ ਮਿਲਣਗੇ ਐਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਵੀ ਅਦਵੀਆਂ ਧਾਰਮਿਕ ਗ੍ਰਾਂਥੀਆਂ ਜੇ ਕੋਈ ਵੀ ਅਦਵੀ ਕਰੀ ਦੋਸ਼ ਕਰੂਗਾ ਸਖਤ ਸਿਆਮ ਰੱਖਣ ਉਹਦੇ ਵਿੱਚ ਗੁਰੂ ਘਰ ਜਾਂ ਉਹਦੇ ਵਿੱਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਲੂਡਡ ਹੈ ਸੋ ਅਸੀਂ ਸਖਤੋ ਸਖਤ ਕਾਰਵਾਈ ਕਰਾਂਗੇ ਸਾਡੇ ਅਜੇ ਤਾਂ ਦਰਬਾਰ ਸਾਹਿਬ ਜਾਨਿਆ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ ਤੇ ਇੱਕ ਮੇ